ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ Bhagwant mann ਹੋਏ ਵਾਹਣੋ ਵਾਹਣੀ। ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਡੁੰਮਣੇ ਨੂੰ ਛੇੜ ਲਿਆ, ਲੇਕਿਨ ਡੁੰਮਣਾ ਪਿੱਛੇ ਪੈ ਗਿਆ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਸੋਚਿਆ ਹੋਵੇਗਾ ਕਿ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ, ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਹੋਰ ਹੀ ਇਹਨਾਂ ਦੇ ਹਜ਼ਾਰਾਂ ਸਾਥੀਆਂ ਵੱਲੋਂ ਜਿਹੜਾ ਚੈਲੰਜ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਕੀਤਾ ਗਿਆ ਸੀ ਕਿ ਭਾਈ ਆਓ ਮੇਰੇ ਨਾਲ ਪੰਜਾਬ ਦੇ ਮੁੱਦਿਆਂ ਤੇ ਗੱਲ ਕਰੋ, ਤੁਸੀਂ ਪੰਜਾਬ ਦੇ ਪਾਣੀਆਂ ਦਾ ਕੀ ਕੀਤਾ, ਤੁਸੀਂ ਪੰਜਾਬ ਦੇ ਵਿੱਚ ਵੱਧ ਰਹੇ ਨਸ਼ੇ ਦਾ ਕੀ ਕੀਤਾ, ਤੁਸੀਂ ਆਪਣੀਆਂ ਨਿੱਜੀ ਜਾਇਦਾਦਾਂ ਬਣਾਈਆਂ, ਤੁਸੀਂ ਲੋਕਾਂ ਨੂੰ ਭੁੱਖੇ ਮਾਰਿਆ, ਲੋਕਾਂ ਦੇ ਨਾਲ ਨਿਆਂ ਨਹੀਂ ਕੀਤਾ, ਇਹ ਚੈਲੰਜ ਕੀਤਾ ਗਿਆ ਸੀ। ਇਹ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਅਤੇ ਬੀਬਾ ਹਰਸਿਮਰਤ ਕੌਰ ਬਾਦਲ ਅਤੇ ਹੋਰ ਸੈਂਕੜੇ ਵੱਡੇ ਆਗੂਆਂ ਨੂੰ, ਲੇਕਿਨ ਉਹ ਚੈਲੰਜ ਕਿਸੇ ਨੇ ਕਬੂਲ ਨਹੀਂ ਕੀਤਾ। ਮੁੱਖ ਮੰਤਰੀ ਆ ਗਿਆ ਲੁਧਿਆਣੇ ਦੀ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ, ਕੁਰਸੀਆਂ ਖਾਲੀ ਪਈਆਂ ਰਹੀਆਂ। ਸੋਚਿਆ ਕਿ ਕਿਸਾਨ ਵੀ ਡਰ ਜਾਣਗੇ, ਕਿਸਾਨ ਵੀ ਭੱਜ ਜਾਣਗੇ, ਮੈਦਾਨ ਛੱਡ ਜਾਣਗੇ। ਭਾਈ ਇਹਨਾਂ ਨੇ ਤਾਂ ਨਰਿੰਦਰ ਮੋਦੀ ਦੇ ਨੱਕ ਦੇ ਵਿੱਚ ਧੂੰਆਂ ਦਵਾ ਛੱਡਿਆ। ਇਹਨਾਂ ਨਰਿੰਦਰ ਮੋਦੀ ਦੀਆਂ ਚੀਕਾਂ ਪਵਾ ਛੱਡੀਆਂ, ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ। ਤਿੰਨ ਕਾਲੇ ਕਾਨੂੰਨ ਮਜਬੂਰਨ ਹੋ ਕੇ ਵਾਪਸ ਲੈਣੇ ਪਏ ਨਰਿੰਦਰ ਮੋਦੀ ਨੂੰ। ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਪਿਛਲੇ ਦਿਨਾਂ ਦੇ ਵਿੱਚ ਚੈਲੰਜ ਕੀਤਾ ਸੀ ਵੀ ਭਾਈ ਕਿਸਾਨ ਆਪਣੀਆਂ ਰੋਟੀਆਂ ਸੇਕਦੇ ਨੇ, ਮੈਨੂੰ ਪਤਾ ਹੈ ਕਿਹੜੇ ਕਿਸਾਨਾਂ ਦੇ ਹਸਪੀਟਲਾਂ ਦੇ ਵਿੱਚ ਹਿੱਸੇ ਨੇ, ਕਿਹੜੇ ਕਿਸਾਨ ਆਗੂਆਂ ਦੇ ਬੜੇ ਵੱਡੇ ਵੱਡੇ ਹੋਟਲ ਨੇ, ਪੈਟਰੋਲ ਪੰਪ ਨੇ, ਵੱਡੀਆਂ ਵੱਡੀਆਂ ਦੁਕਾਨਾਂ ਨੇ, ਵੱਡੇ ਵੱਡੇ ਮਾਲ ਨੇ ਅਤੇ ਕਾਫੀ ਜ਼ਿਆਦਾ ਪ੍ਰਾਪਰਟੀਆਂ ਬਣਾਈਆਂ ਨੇ। ਜਦੋਂ ਪੰਜਾਬ ਦੇ ਪਾਣੀ ਦੇ ਮੁੱਦਿਆਂ ਤੇ ਗੱਲ ਚੱਲੀ ਸੀ ਤੇ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਕਿਹਾ ਸੀ ਕਿ ਤੁਸੀਂ ਆਓ, ਮੈਂ ਤੁਹਾਨੂੰ ਦੱਸਾਂਗਾ। ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਲੱਗਦਾ ਹੈ ਕਿ ਗਲਤ ਜਗ੍ਹਾ ਹੱਥ ਪਾ ਲਿਆ ਹੈ। ਉਹਨਾਂ ਸੋਚਿਆ ਕਿ ਇਹ ਮੇਰਾ ਚੈਲੰਜ ਕਬੂਲ ਨਹੀਂ ਕੀਤਾ ਜਾਵੇਗਾ। ਲੇਕਿਨ ਉਧਰ ਜੋਗਿੰਦਰ ਸਿੰਘ ਉਗਰਾਹਾਂ ਨੇ ਅੱਜ ਜਿਵੇਂ ਹੀ ਕਾਨਫਰੰਸ ਕੀਤੀ, ਉਹਨਾਂ ਨੇ ਕਿਹਾ ਪੰਜਾਬ ਦੇ ਮੁੱਖ ਮੰਤਰੀ Bhagwant mann ਸਾਨੂੰ ਸਮਾਂ ਦੱਸਣ, ਸਾਨੂੰ ਜਗ੍ਹਾ ਦੱਸਣ, ਅਸੀਂ 6 ਤੋਂ 7 ਵੱਡੇ ਆਗੂ ਜਿਹੜੇ ਆ ਵੱਖ-ਵੱਖ ਜਥੇਬੰਦੀਆਂ ਦੇ, ਉਹ ਪੰਜਾਬ ਦੇ ਮੁੱਖ ਮੰਤਰੀ Bhagwant mann ਦੀਆਂ ਗੱਲਾਂ ਦਾ ਜਵਾਬ ਦੇਵਾਂਗੇ। ਜਾਂ ਝੂਠਾ ਹੋਵੇਗਾ Bhagwant mann ਤੇ ਜਾਂ ਝੂਠੇ ਹੋਵਾਂਗੇ ਅਸੀਂ। ਜਿਹੜੇ ਸਾਡੇ ਉੱਤੇ ਇਲਜ਼ਾਮ ਲਗਾਏ ਨੇ, ਅਸੀਂ ਉਹਨਾਂ ਨੂੰ ਆਪਣੇ ਬਲ ਬੂਤੇ ਉੱਤੇ ਖਾਰਜ ਕਰਾਂਗੇ, ਇੱਕ ਇੱਕ ਰੁਪਈਏ ਦਾ ਹਿਸਾਬ ਦਿੱਤਾ ਜਾਵੇਗਾ। ਲੇਕਿਨ ਨਹੀਂ, ਗੱਲ ਨਹੀਂ ਮੰਨੀ।
ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਯੂ ਟਰਨ ਲੈਣ ਲੱਗਿਆ ਮਿੰਟ ਲਾਉਂਦੇ ਨੇ। ਤੇ ਅੱਜ ਜਿਵੇਂ ਹੀ ਕਿਸਾਨ ਆਗੂ Jagjit singh Dallewal ਆਪਣੇ ਘਰੋਂ ਤੁਰੇ ਕਿ ਭਾਈ ਪੰਜਾਬ ਦੇ ਮੁੱਖ ਮੰਤਰੀ Bhagwant mann ਦਾ ਘਿਰਾਓ ਕੀਤਾ ਜਾਵੇ ਅਤੇ ਪੁੱਛਿਆ ਜਾਵੇ ਭਾਈ ਕਿਸ ਤਰ੍ਹਾਂ ਦੀ ਸਾਡੇ ਨਾਲ ਡਿਬੇਟ ਅਤੇ ਬਹਿਸਬਾਜ਼ੀ ਕਰਨਾ ਚਾਹੁੰਦਾ ਹੈ, ਲੇਕਿਨ ਲੋਕਤੰਤਰ ਦੇ ਨਾਲ ਨਾਲ ਦੇਸ਼ ਦੇ ਸੰਵਿਧਾਨ ਦਾ ਵੀ ਘਾਣ ਕੀਤਾ ਗਿਆ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ। ਧਰਨਿਆਂ ਦੇ ਵਿੱਚੋਂ ਆਈ ਪਾਰਟੀ ਧਰਨਿਆਂ ਦੇ ਮੁਖੀਆਂ ਨੂੰ ਨਜ਼ਰਬੰਦ ਕਰਾ ਰਹੀ ਹੈ। ਅੱਜ ਕਿਸਾਨ ਆਗੂ Jagjit singh Dallewal ਦੇ ਘਰ ਦੇ ਵਿੱਚ ਫਿਰ ਦੁਬਾਰਾ ਵੱਡੀ ਪੁਲਿਸ ਦੀ ਨਫਰੀ ਭੇਜ ਦਿੱਤੀ ਗਈ। ਉਸ ਨੂੰ ਘਰ ਦੇ ਵਿੱਚੋਂ ਬਾਹਰ ਹੀ ਨਹੀਂ ਨਿਕਲਣ ਦਿੱਤਾ ਗਿਆ। ਸੂਬੇ ਦੇ ਮੁੱਖ ਮੰਤਰੀ Bhagwant mann ਡਰ ਗਏ ਨੇ ਕਿ ਉਹ ਕਿਸਾਨ ਆਗੂ ਉਹ ਕੋਈ ਅਨਪੜ੍ਹ ਨਹੀਂ, ਉਹ ਇਲਿਟਰੇਟ ਨਹੀਂ, ਉਹ ਚੰਗੇ ਪੜ੍ਹੇ ਲਿਖੇ ਲੋਕ ਨੇ। ਉਹਨਾਂ ਨੂੰ ਪਤਾ ਹੈ ਕਿ ਦੇਸ਼ ਦਾ ਲੋਕਤੰਤਰ ਕੀ ਕਹਿੰਦਾ ਹੈ, ਦੇਸ਼ ਦਾ ਸੰਵਿਧਾਨ ਕੀ ਕਹਿੰਦਾ ਹੈ। ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਲੋਕਤੰਤਰ ਅਤੇ ਸੰਵਿਧਾਨ ਦਾ ਅੱਜ ਘਾਣ ਕਰ ਦਿੱਤਾ ਹੈ। ਕਿਸਾਨ ਆਗੂ Jagjit singh Dallewal ਤੇ ਨੂੰ ਅੱਜ ਫਿਰ ਨਜ਼ਰਬੰਦ ਕਰ ਲਿਆ ਹੈ। ਉਸ ਦੇ ਘਰ ਦੇ ਵਿੱਚ ਹੋਰ ਵੀ ਕਈ ਕਿਸਾਨਾਂ ਦੇ ਘਰਾਂ ਦੀ ਪੰਜਾਬ ਪੁਲਿਸ ਵੱਲੋਂ ਘੇਰਾਬੰਦੀ ਕਰ ਲਈ ਗਈ ਹੈ। ਪੰਜਾਬ ਦੇ ਮੁੱਖ ਮੰਤਰੀ Bhagwant mann ਵਾਹਣੋ ਵਾਹਣੀ ਨੇ, ਉਹ ਚੈਲੰਜ ਜਿਹੜਾ ਦਿੱਤਾ ਸੀ ਉਸ ਤੋਂ ਟੋਟਲੀ ਮੁੱਕਰ ਗਏ ਨੇ। ਧੰਨਵਾਦ।